ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਪੰਜਾਬ ਵਿੱਚ ਸਰਕਾਰੀ ਨੌਕਰੀ ਦੀ ਭਾਲ ਕਰ ਰਹੇ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੈ। ਪੰਜਾਬ ਸਰਕਾਰ ਦੇ ਪੰਜਾਬ ਰਾਜ ਗ੍ਰਾਮੀਣ ਲਿਵਲੀਹੁੱਡ ਮਿਸ਼ਨ ਵੱਲੋਂ ਵੱਖ-ਵੱਖ ਅਹੁਦਿਆਂ ਲਈ ਵੱਡੀ ਭਰਤੀ ਕੱਢੀ ਗਈ ਹੈ। ਅੱਜ ਅਸੀਂ ਇਸ ਵੀਡੀਓ ਵਿੱਚ ਜਾਣਾਂਗੇ ਕਿ ਕਿੰਨੀਆਂ ਪੋਸਟਾਂ ਹਨ, ਕਿੰਨੀ ਤਨਖਾਹ ਮਿਲੇਗੀ ਅਤੇ ਤੁਸੀਂ ਇਸ ਨੂੰ ਕਿਵੇਂ ਅਪਲਾਈ ਕਰਨਾ ਹੈ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਇਹ ਭਰਤੀ ਪੂਰੀ ਤਰ੍ਹਾਂ ਤੇ ਆਊਟਸੋਰਸ ਆਧਾਰ ਤੇ ਹੈ। ਆਓ ਨਜ਼ਰ ਮਾਰਦੇ ਹਾਂ ਮੁੱਖ ਅਹੁਦਿਆਂ ਅਤੇ ਉਹਨਾਂ ਦੀ ਤਨਖਾਹ ਤੇ। ਅਸਾਮੀ ਦਾ ਨਾਮ ਹੈ ਸਟੇਟ ਪ੍ਰੋਗਰਾਮ ਮੈਨੇਜਰ, ਜਿਸ ਦੇ ਵਿੱਚ ਕਿ ਅਲੱਗ-ਅਲੱਗ ਵਿਭਾਗ ਦਿੱਤੇ ਗਏ ਨੇ, ਪੋਸਟਾਂ ਦੀ ਗਿਣਤੀ ਦਿੱਤੀ ਗਈ ਹੈ ਔਰ ਇਸ ਦੇ ਵਿੱਚ ਸੈਲਰੀ ਜਿਹੜੀ ਹੈ ਸੱਤਰ ਹਜ਼ਾਰ ਪ੍ਰਤੀ ਮਹੀਨਾ ਦਿੱਤੀ ਜਾਵੇਗੀ। ਪ੍ਰੋਜੈਕਟ ਮੈਨੇਜਰ, ਇਸ ਦੇ ਵਿੱਚ ਚਾਰ ਟੋਟਲ ਪੋਸਟਾਂ ਨੇ, ਪੰਤਾਲੀ ਹਜ਼ਾਰ ਸੈਲਰੀ ਦਿੱਤੀ ਜਾਏਗੀ। ਆਫਿਸ ਅਸਿਸਟੈਂਟ ਦੇ ਵਿੱਚ ਇੱਕ ਪੋਸਟ ਹੈ, ਵੀਹ ਹਜ਼ਾਰ ਸੈਲਰੀ ਹੋਏਗੀ। ਜ਼ਿਲ੍ਹਾ ਪ੍ਰੋਗਰਾਮ ਮੈਨੇਜਰ ਦੇ ਵਿੱਚ ਇਹ ਦਸ ਪੋਸਟਾਂ ਨੇ, ਪੰਤਾਲੀ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਮਿਲੇਗੀ। ਜ਼ਿਲ੍ਹਾ ਫੰਕਸ਼ਨਲ ਮੈਨੇਜਰ ਦੇ ਵਿੱਚ ਸਤਾਰਾਂ ਪੋਸਟਾਂ ਨੇ, ਤੀਹ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਹੋਏਗੀ। ਅਕਾਊਂਟੈਂਟ ਦੇ ਵਿੱਚ ਗਿਆਰਾਂ ਪੋਸਟਾਂ ਨੇ, ਵੀਹ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਹੋਏਗੀ। ਜ਼ਿਲ੍ਹਾ M I S data entry operator, M I S coordinator ਦੇ ਵਿੱਚ ਦਸ ਟੋਟਲ ਪੋਸਟਾਂ, ਵੀਹ ਹਜ਼ਾਰ ਸੈਲਰੀ ਹੋਏਗੀ। ਬਲਾਕ ਪ੍ਰੋਗਰਾਮ ਮੈਨੇਜਰ ਦੇ ਵਿੱਚ ਇਕਤਾਲੀ ਟੋਟਲ ਪੋਸਟਾਂ ਨੇ, ਪੱਚੀ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਹੋਏਗੀ। ਕਲਸਟਰ ਕੋਆਰਡੀਨੇਟਰ ਦੇ ਵਿੱਚ ਚੁਤਾਲੀ ਪੋਸਟਾਂ ਨੇ, ਅਠਾਰਾਂ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਹੋਏਗੀ। ਡਾਟਾ ਐਂਟਰੀ ਆਪਰੇਟਰ ਦੇ ਵਿੱਚ ਇੱਕ ਸੌ ਸੱਤ ਟੋਟਲ ਪੋਸਟਾਂ ਨੇ, ਵੀਹ ਹਜ਼ਾਰ ਪ੍ਰਤੀ ਮਹੀਨਾ ਸੈਲਰੀ ਹੋਏਗੀ। ਤੁਸੀਂ ਦੇਖ ਸਕਦੇ ਹੋ ਕਿ ਡਾਟਾ ਐਂਟਰੀ ਆਪਰੇਟਰ ਅਤੇ ਐਮ I S coordinator ਦੇ ਵਿੱਚ ਇੱਕ ਸੌ ਸੱਤ ਪੋਸਟਾਂ ਨੇ, ਜਿਹੜੀਆਂ ਕਿ ਸਭ ਤੋਂ ਵੱਧ ਨੇ ਔਰ ਸੈਲਰੀ ਵੀ ਇਸ ਦੇ ਵਿੱਚ ਵੀਹ ਹਜ਼ਾਰ ਰੁਪਏ ਦਿੱਤਾ ਜਾ ਰਿਹਾ, ਜਿਹੜਾ ਕਿ ਬਹੁਤ ਹੀ ਵਧੀਆ ਸੈਲਰੀ ਦਿੱਤੀ ਜਾ ਰਹੀ ਹੈ। ਹੁਣ ਗੱਲ ਕਰਦੇ ਹਾਂ ਸਭ ਤੋਂ ਜ਼ਰੂਰੀ ਜਾਣਕਾਰੀ ਦੀ ਕਿ ਤੁਸੀਂ ਇਹਨਾਂ ਫਾਰਮਾਂ ਨੂੰ ਕਿਵੇਂ ਅਪਲਾਈ ਕਰ ਸਕਦੇ ਹੋ। ਇਸ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਸੋਲਾਂ ਫਰਵਰੀ ਦੋ ਹਜ਼ਾਰ ਛੱਬੀ ਸ਼ਾਮ ਪੰਜ ਵਜੇ ਤੱਕ ਇਹਨਾਂ ਦੋ ਵੈਬਸਾਈਟ ਦੇ ਉੱਪਰ ਜਾ ਕੇ ਇਹਨਾਂ ਨੂੰ ਆਨਲਾਈਨ ਅਪਲਾਈ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਸੋਧ ਜਾਂ ਨਵੀਂ ਜਾਣਕਾਰੀ ਸਿਰਫ ਇਹਨਾਂ ਵੈਬਸਾਈਟ ਦੇ ਉੱਪਰ ਹੀ ਆਏਗੀ, ਇਸ ਲਈ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੋਂ ਬਚਿਆ ਜਾਵੇ। ਕੋਈ ਸਵਾਲ ਹੈ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛੋ। ਇਸ ਵੀਡੀਓ ਨੂੰ ਉਹਨਾਂ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ ਜੋ ਨੌਕਰੀ ਦੀ ਤਿਆਰੀ ਕਰ ਰਹੇ ਹਨ। ਹੋਰ ਅਪਡੇਟ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।